ਹੈਲੋ ਦੋਸਤੋ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਮੈਂ ਪਿੰਡ ਮੋਠਾਂ ਵਾਲੀ ਦੇ ਵਿੱਚ ਲੈ ਕੇ ਆਏ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ, ਜਿਨ੍ਹਾਂ ਨੇ ਕੱਪੜੇ ਸਿਲਾਈ ਵਾਲੀ ਨਵੀਂ ਮਸ਼ੀਨ ਲਈ ਹੈ। ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਭੈਣ ਜੀ, ਕੀ ਨਾਮ ਆਪਣਾ ਜੀ?
ਸਿਮਰਜੀਤ ਕੌਰ ਹੈ ਜੀ।
ਭੈਣ ਸਿਮਰਜੀਤ ਕੌਰ ਜੀ, ਇਹ ਜਿਹੜੀ ਮਸ਼ੀਨ ਲਈ ਹੈ, ਪਹਿਲਾਂ ਤਾਂ ਤੁਹਾਨੂੰ ਮਸ਼ੀਨ ਦੀਆਂ ਬਹੁਤ ਬਹੁਤ ਵਧਾਈਆਂ।
ਹਾਂਜੀ, ਸਵਾ ਵਧਾਈਆਂ ਬਾਈ ਜੀ ਤੁਹਾਨੂੰ ਵੀ ਬਹੁਤ ਬਹੁਤ।
ਇਹ ਕੰਮ ਕਰਦਿਆਂ ਨੂੰ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਜੀ, ਵੀਹ ਸਾਲ ਹੋ ਗਏ ਬਾਈ।
ਵੀਹ ਸਾਲ ਹੋ ਗਏ ਹੈ।
ਹਾਂਜੀ।
ਕੁਛ ਵੀਹਾਂ ਸਾਲਾਂ ਦੇ ਵਿੱਚ ਕੰਮ ਦੇ ਵਿੱਚ ਚੇਂਜ ਆਇਆ ਜੀ?
ਬਹੁਤ ਜ਼ਿਆਦਾ ਚੇਂਜ ਆਇਆ ਵੀਰੇ, ਹੁਣ ਸਮੇਂ ਦੇ ਹਿਸਾਬ ਨਾਲ, ਤਕਨੀਕ ਦੇ ਹਿਸਾਬ ਨਾਲ। ਪਹਿਲਾਂ ਬਹੁਤ ਥੋੜਾ ਘੱਟ ਸੀ ਕੰਮ, ਹੁਣ ਤਾਂ ਬਹੁਤ ਜ਼ਿਆਦਾ ਫਾਸਟ ਹੋ ਗਿਆ। ਅੱਜ ਕੱਲ੍ਹ ਤਾਂ ਆਮ ਹੀ ਹੋ ਗਿਆ ਕੰਮ ਇਹ।
ਜਾਣੀ ਕਿ ਵਧੀਆ ਕੰਮ ਆ ਜੇ ਤੁਸੀਂ ਕਹਿੰਦੇ?
ਹਾਂਜੀ, ਹਾਂਜੀ, ਬਹੁਤ ਜ਼ਿਆਦਾ ਵਧੀਆ ਕੰਮ, ਹਰ ਇੱਕ ਨੂੰ ਕਰਨਾ ਚਾਹੀਦਾ ਵਾ।
ਜਿਹੜੀਆਂ ਨਵੀਆਂ ਨਵੇਂ ਬੱਚੇ ਆ, ਸਟੂਡੈਂਟ ਆ, ਅੱਜ ਕੱਲ੍ਹ ਕੰਮ ਇਹ ਸਿੱਖਣਾ ਚਾਹੁੰਦੀਆਂ, ਤਾਂ ਕੀ ਉਹਨਾਂ ਨੂੰ ਤੁਸੀਂ ਉਪਦੇਸ਼ ਦੇਣਾ ਚਾਹੁੰਦੇ ਹੋ?
ਕਰਨਾ ਚਾਹੀਦਾ। ਸਿੱਖਣਾ ਚਾਹੀਦਾ ਵੀਰੇ ਕੰਮ ਬਹੁਤ ਵਧੀਆ, ਮਿਹਨਤ ਵੀ ਕਰਨੀ ਚਾਹੀਦੀ ਕ- ਕੋਈ ਵੀ ਕੰਮ, ਪੜ੍ਹਾਈ ਵੀ ਕਰੋ ਨਾਲ ਨਾਲ ਇਹ ਵੀ ਕੰਮ ਸਿੱਖੋ, ਸਾਰਾ ਹੀ ਸਿੱਖਣਾ ਚਾਹੀਦਾ। ਇਹ ਕੰਮ ਤਾਂ ਬੰਦ ਹੋਣ ਵਾਲਾ ਹੈ ਨਹੀਂ, ਇਹ ਤਾਂ ਚੱਲੂਗਾ ਜੀ।
ਜਿਹੜਾ ਇਹ ਮੋਠਾਂ ਵਾਲੀ ਪਿੰਡ ਆ, ਇਹ ਤੁਹਾਡੀ ਦੁਕਾਨ ਇੱਥੇ ਕਿੱਥੇ ਨੇੜੇ ਹੈ ਜੀ?
ਜੀ, ਇੱਥੇ ਨਾ ਸਾਈਕਲਾਂ ਵਾਲੀ ਦੁਕਾਨ ਆ, ਸਾਈਕਲ ਰਿਪੇਅਰ ਵਾਲੀ ਦੁਕਾਨ ਆ, ਨਾਲ ਧਰਮਸ਼ਾਲਾ, ਨਾਲ ਇੱਕ ਕਰਿਆਨੇ ਦੀ ਦੁਕਾਨ ਉੱਥੇ ਆਪਣੀ, ਹਾਂਜੀ, ਕਰਿਆਨੇ ਦੀ।
ਕਰਿਆ-
ਕਰਿਆਨੇ ਦੀ ਦੁਕਾਨ ਆਪਣੀ ਹੈ।
ਤੁਹਾਡੀ ਆਪਣੀ ਹੈ ਜੀ ਕਰਿਆਨੇ ਦੀ ਦੁਕਾਨ? ਇਹ ਕਿੰਨੀ ਕੁ ਪੁਰਾਣੀ ਹੈ ਜੀ ਦੁਕਾਨ ਤੁਹਾਡੀ?
ਇਹ ਹੈਗੀ ਆ ਮੈਂ ਛੇ ਸੱਤ ਸਾਲਾਂ ਦੀ।
ਤੇ ਜਿੱਦਾਂ ਭੈਣ ਨੇ ਮਸ਼ੀਨ ਲਿਆਂਦੀ ਹੈ, ਵਧੀਆ ਲੱਗਦਾ ਬਾਪੂ ਜੀ?
ਹਾਂ, ਚੰਗਾ ਵਧੀਆ ਚੱਲੂਗੀ ਤਾਂ ਫੇਰ ਵਧੀਆ, ਚੱਲ ਚੱਲ ਕੇ ਪਤਾ ਲੱਗਣੀ ਆ।
ਨਹੀਂ, ਚੱਲੇਗਾ ਜੀ ਕੰਮ।
ਚੱਲੇ ਪਤਾ ਲੱਗਣਾ ਮਸ਼ੀਨ ਦਾ ਤਾਂ।
ਭੈਣ, ਤੁਹਾਨੂੰ ਬਹੁਤ ਬਹੁਤ ਵਧਾਈਆਂ ਮਸ਼ੀਨ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।